ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਿਛਲੇ ਦਿਨੀ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਅਚਾਨਕ ਮੇਰੇ ਦਰਦ ਸ਼ੁਰੂ ਹੋਇਆ ਰਾਤ ਨੂੰ ਤੇ ਮੈਂ ਹਸਪੀਟਲ ਗਿਆ, ਐਂਜੀਓਗ੍ਰਾਫੀ ਹੋਈ ਤੇ ਮੈਂ ਤੁਹਾਨੂੰ ਇਹ ਵੀ ਦੱਸਿਆ ਸੀ ਕਿ ਭਾਈ ਅੱਜ ਕੱਲ੍ਹ ਬਚ ਕੇ ਰਹਿਣਾ ਹੈ, ਠੰਡ ਬਹੁਤ ਹੈ, ਇਸ ਤਰ੍ਹਾਂ ਦੀ ਗੱਲ। ਉਹ ਵੀਡੀਓ ਚੰਗੀ ਗੱਲ ਹੈ ਕਿ ਕਾਫੀ ਲੋਕਾਂ ਨੇ ਉਹਨੂੰ ਹਜ਼ਾਰਾਂ ਦੀ ਗਿਣਤੀ 'ਚ ਉਹ ਦੇਖੀ ਗਈ ਹੈ। ਉਹ YouTube channel ਤੇ ਮੇਰੇ ਹਾਲੇ ਵੀ ਦੇਖੀ ਜਾ ਰਹੀ ਹੈ। ਖੈਰ, ਮੈਂ ਅੱਜ ਜਿਹੜੀ ਗੱਲ ਹੋਰ ਕਰਨੀ ਹੈ, ਉਸ ਤੋਂ ਪਹਿਲਾਂ ਮੈਂ ਯਾਦ ਵੀ ਕਰਾਉਣਾ, ਹਰ ਰੋਜ਼ ਹੀ ਕਰਾਉਣਾ ਜਦੋਂ ਵੀ ਮੈਂ ਵੀਡੀਓ ਪਾਉਣਾ, ਕਿ ਜਿਹੜੇ ਦੋਸਤਾਂ ਨੇ ਅਜੇ ਤੱਕ ਨਹੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹ ਕਰ ਲਵੋ। ਜਿਹੜੀ ਅੱਜ ਮੈਂ ਗੱਲ ਕਰਨੀ ਹੈ, ਇਹ ਵੀ Heart attack ਨਾਲ ਸੰਬੰਧਿਤ ਹੈ। ਬੜੀ ਜਿਹੜੀ ਗੁਰਬਾਣੀ ਨੇ ਤਾਂ ਸਾਨੂੰ ਥਾਂ ਥਾਂ ਤੇ ਦੱਸਿਆ, ਸਾਨੂੰ ਇਹ ਵੀ ਕਿਹਾ ਕਿ ਇਹ ਜ਼ਿੰਦਗੀ ਹੈ ਤਾਂ ਪਾਣੀ ਦਾ ਬੁਲਬੁਲਾ ਹੈ, ਤੇ ਨਾਲ ਇਹ ਵੀ ਕਿਹਾ ਵੀ ਅਗਲੇ ਦਮ ਦਾ ਵਸਾਹ ਨਹੀਂ। ਬਿਲਕੁਲ ਠੀਕ ਹੈ। ਇਹੀ ਗੱਲਾਂ ਜਿਹੜੀਆਂ ਜਦੋਂ ਵੀ ਕਿਤੇ ਸਮਾਜ 'ਚ ਵਾਪਰਦੀਆਂ ਨੇ, ਅਜਿਹੀਆਂ ਗੱਲਾਂ ਉਹ ਦੱਸਣੀਆਂ ਜ਼ਰੂਰੀ ਹੁੰਦੀਆਂ ਨੇ। ਤੁਹਾਡੇ ਸਾਹਮਣੇ ਕੱਲ੍ਹ 22 ਜਨਵਰੀ ਨੂੰ ਭਵਾਨੀ ਦੇ ਵਿੱਚ ਜਿਸ ਤਰ੍ਹਾਂ ਜਦੋਂ ਉੱਥੇ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਹੋ ਰਿਹਾ ਸੀ ਤੇ ਸਾਰੇ ਥਾਂ ਤੇ ਮੰਦਿਰਾਂ 'ਚ ਸਮਾਗਮ ਹੋ ਰਹੇ ਸੀ, ਭਵਾਨੀ 'ਚ ਵੀ ਹੋ ਰਿਹਾ ਸੀ। ਉੱਥੇ ਬਹੁਤ ਸਾਰੇ ਲੋਕਾਂ ਨੇ ਤੁਸੀਂ ਦੇਖਿਆ ਹੋਊਗਾ, ਇੱਕ ਹਨੂਮਾਨ ਬਣਿਆ ਹੋਇਆ, ਹਨੂਮਾਨ ਦੀ ਭੂਮਿਕਾ 'ਚ ਉਹਦੇ ਕਿਰਦਾਰ ਨਿਭਾ ਰਿਹਾ ਜੇਈ ਰਿਟਾਇਰਡ, ਤੇ ਉਹ ਬੰਦਾ ਜਾ ਕੇ ਬਾਲ ਰਾਮ ਦੇ ਪੈਰਾਂ 'ਚ ਗਿਰ ਜਾਂਦਾ। ਲੋਕ ਤਾੜੀਆਂ ਮਾਰ ਰਹੇ ਨੇ ਤੇ ਪਤਾ ਲੱਗਿਆ ਕਿ ਉਹ ਤਾਂ ਇਸ ਦੁਨੀਆ ਤੋਂ ਜਾ ਚੁੱਕੇ। ਉਹਨੂੰ ਇਸ ਤਰ੍ਹਾਂ ਦਾ ਅਟੈਕ ਆਇਆ ਕਿ ਐਕਟਿੰਗ ਕਰਦਾ ਕਰਦਾ ਚਲਾ ਗਿਆ। ਅਕਸਰ ਬਹੁਤ ਵਾਰ ਹੁੰਦਾ ਹੈ। ਆਪਾਂ ਇੱਕ ਕੀਰਤਨ ਕਰਦਾ ਬੰਦਾ ਦੇਖਿਆ ਸੀ ਜਾਂਦਾ। ਸਾਡੇ ਇੱਕ ਪ੍ਰੋਫੈਸਰ ਹੁੰਦੇ ਸੀ, ਉਹ ਭਾਸ਼ਣ ਖਤਮ ਹੋਇਆ, thank you ਕਿਹਾ ਤੇ ਡਿੱਗ ਪਏ ਸੀ ਉਹ, ਕੋਈ ਪਤਾ ਨਹੀਂ। ਕੱਲ੍ਹ ਜਿਹੜਾ ਹੈ, ਜਿਹੜੀ ਘਟਨਾ ਤੇ ਮੈਂ ਜ਼ਿਕਰ ਕਰ ਰਿਹਾ, ਉਹ ਥੋੜ੍ਹੀ ਹੋਰ ਇਸ ਕਰਕੇ ਗੰਭੀਰ ਹੈ ਕਿ ਉਹਦੇ ਨਾਲ ਹੋਰ ਬਹੁਤ ਸਾਰੀਆਂ ਜਿਹੜੀਆਂ ਲੋਕ ਸੀ, ਉਹਨਾਂ ਦੇ ਜਾਨਾਂ ਦਾ ਸੰਬੰਧ ਸੀ। ਅਸਲ ਦੇ ਵਿੱਚ ਰਾਤ ਨੂੰ 11 ਵਜੇ ਚੰਡੀਗੜ੍ਹ ਤੋਂ ਇੱਕ ਬੱਸ ਚੱਲੀ, ਹਰਿਆਣਾ ਦੀ ਬੱਸ ਸੀ, ਹਰਿਆਣਾ ਡਿਪੂ ਦੀ। ਤੇ ਉਹ ਬੱਸ ਵਧੀਆ ਠੀਕ ਹੈ, 20 ਕੁ ਸਵਾਰੀਆਂ ਸੀ, ਠੀਕ ਜਾ ਰਹੀ ਹੈ, ਸੜਕਾਂ ਖਾਲੀ ਹੁੰਦੀਆਂ ਨੇ, ਤੇਜ਼ ਜਾ ਰਹੀ ਹੈ। ਰਾਤ 1:55 ਕੁ ਮਿੰਟ ਤੇ ਇਹ ਚੰਗੀ ਗੱਲ ਹੈ ਵੀ ਕੰਡਕਟਰ ਜਾਗਦਾ ਸੀ ਉਦੋਂ, ਤੇ ਕੰਡਕਟਰ ਨੇ ਦੇਖਿਆ ਵੀ ਬੱਸ ਨੂੰ ਹੋਇਆ ਕੀ ਹੈ ਕਿ ਡਰਾਈਵਰ ਬਿਲਕੁਲ ਹੀ, ਹਾਲਾਂਕਿ ਕੰਡਕਟਰ ਪਿੱਛੇ ਸੀ, ਲੇਕਿਨ ਜਦੋਂ ਉਹਨੇ ਦੇਖਿਆ ਵੀ ਡਰਾਈਵਰ ਇੱਕ ਸਾਈਡ ਤੇ ਹੋ ਗਿਆ ਤੇ ਭੱਜ ਕੇ ਗਿਆ ਤੇ ਦੇਖਿਆ ਕਿ ਡਰਾਈਵਰ ਬੇਹੋਸ਼ ਹੋ ਗਿਆ।
ਉਸਨੇ ਚੱਲਦੀ ਗੱਡੀ ਦਾ ਸਟੀਅਰਿੰਗ ਸੰਭਾਲਿਆ। ਹੁਣ ਪੈਰ ਤਾਂ ਉਹਦੇ ਜਾ ਨਹੀਂ ਸਕਦੇ ਕਿ ਸੀਟ ਤੇ ਤਾਂ ਡਰਾਈਵਰ ਬੈਠਾ ਹੈ। ਤੇ ਉਹਨੇ ਬੜੀ ਮੁਸ਼ਕਲ ਨਾਲ ਕੰਮ ਕੀਤਾ ਕਿ ਗੱਡੀ ਨੂੰ ਨਿਊਟਰਲ ਕਰਤਾ ਤੇ ਆਪ ਖੜੇ ਖੜੇ ਨੇ ਸਟੀਅਰਿੰਗ ਸੰਭਾਲ ਕੇ ਗੱਡੀ ਸਿੱਧੀ ਸੜਕ ਤੇ ਰੁੜਦੀ ਗਈ। ਤੇ ਹੁਣ ਕਿਉਂਕਿ ਨਿਊਟਰਲ ਸੀ, ਇਸ ਕਰਕੇ 3, 3.5 ਕਿਲੋਮੀਟਰ ਤੇ ਦੂਰ ਜਾ ਕੇ ਗੱਡੀ ਖੜ ਗਈ। ਇਨ ਦਾ ਮੀਨ ਟਾਈਮ ਇੱਕ ਸਵਾਰੀ ਨੂੰ ਪਤਾ ਲੱਗਿਆ, ਉਹਨੇ ਪੁਲਿਸ ਨੂੰ 112 ਤੇ ਕਾਲ ਕਰ ਲਿਆ, ਐਂਬੂਲੈਂਸ ਆ ਗਈ, ਚਲੋ ਡਰਾਈਵਰ ਨੂੰ ਉਹਦੇ 'ਚ ਪਾ ਕੇ ਲੈ ਗਏ। ਹੁਣ ਖੁਸ਼ੀ ਦੀ ਕਹਿ ਲਓ, ਤਸੱਲੀ ਵਾਲੀ ਗੱਲ ਕਹਿ ਲਓ, ਜਿਹੜਾ ਡਰਾਈਵਰ ਸੀ ਪ੍ਰਤਾਪ ਨਾਂ ਦਾ ਸੀ, ਝੱਜਰ ਦਾ ਰਹਿਣ ਵਾਲਾ। ਉਹ ਵੈਸੇ ਘਰੌਂਡਾ ਦੇ ਵਿੱਚ ਜਦੋਂ ਹਸਪਤਾਲ 'ਚ ਹੁਣ ਕਹਿੰਦੇ ਨੇ ਵੀ ਠੀਕ ਹੈ। ਲੇਕਿਨ ਜਿਹੜੀ ਦੂਜੀ ਗੱਲ ਹੈ ਕਿ ਜਿਹੜਾ ਕੰਡਕਟਰ ਸੀ, ਮੈਂ ਤਾਂ ਉਹਨੂੰ ਦਾਦ ਦਿੰਦਾ, ਉਹਦੀ ਪ੍ਰਸ਼ੰਸਾ ਕਰਦਾ, ਉਹ ਜਿਸ ਤਰੀਕੇ ਨਾਲ ਉਸਨੇ ਸਾਰੇ ਜਿਹੜਾ ਹੈ ਬਚਾਇਆ 20 ਸਵਾਰੀਆਂ ਦੀ, ਇਕੱਲਿਆਂ ਦੀ ਜਾਨ ਨਹੀਂ, ਕੀ ਪਤਾ ਸਾਹਮਣੇ ਕਿਸੇ ਹੋਰ ਨਾਲ ਟੱਕਰ ਹੁੰਦੀ, ਉਹਦਾ ਨੁਕਸਾਨ ਹੁੰਦਾ। ਤੇ ਉਹਨੇ ਆਪਦੀ ਸੂਝ-ਬੂਝ ਨਾਲ ਔਰ ਸਟੇਬਲ ਰਹਿ ਕੇ ਸਾਰੀ ਗੱਲ ਬਚਾਈ। ਇਹ ਆਪਣੇ ਆਪ ਦੇ ਵਿੱਚ ਉਹਨੂੰ ਸਰਕਾਰ ਵੱਲੋਂ ਕੁਛ ਨਾ ਕੁਛ ਇਨਾਮ ਜ਼ਰੂਰ ਮਿਲਣਾ ਚਾਹੀਦਾ ਹੈ ਤਾਂ ਕਿ ਹੋਰ ਲੋਕ ਪ੍ਰੇਰਿਤ ਹੋਣ। ਪਰ ਇਹ ਘਟਨਾ ਇਹ ਦੱਸਦੀ ਹੈ ਕਿ ਸਾਲ 2 ਸਾਲ ਬਾਅਦ ਪਤਾ ਨਹੀਂ ਸਾਡੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਹਾਲੇ ਨਹੀਂ ਕਿ ਜਿਹੜੇ ਡਰਾਈਵਰ ਨੇ ਨਾ, ਉਹਨਾਂ ਦੇ ਦੋ ਟੈਸਟ ਹੋਣੇ ਬਹੁਤ ਜ਼ਰੂਰੀ ਨੇ, ਇੱਕ ਅੱਖਾਂ ਦਾ ਤੇ ਦੂਜਾ ਹਾਰਟ ਦਾ। ਤੇ ਦੋਨਾਂ ਦੀ ਅੱਖਾਂ ਦੀ ਨਿਗਾਹ ਠੀਕ ਹੋਣੀ ਚਾਹੀਦੀ ਹੈ ਤੇ ਘੱਟੋ ਘੱਟ ਬੰਦਾ ਤੰਦਰੁਸਤ ਹੋਵੇ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸਵਾਰੀਆਂ ਦੀ ਉਹਦੇ ਤੇ ਜ਼ਿੰਮੇਵਾਰੀ ਹੁੰਦੀ ਹੈ। ਇਸ ਵੀਡੀਓ 'ਚ ਇੰਨਾ ਹੀ, ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਹਾਡਾ।